ਓ ਬਾਜਵਾ ਫਿਰਦਾ। ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ। ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ ਰਾਵੀ ਦੇ ਪਰਲੇ ਪਾਸਿਓਂ। ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਸਟਾਫ 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਚਲੋ ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ।